ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨੜਾ ਮਹੱਲਾ ਪੰਜਵਾਂ, ਘਰ ਤੀਜਾ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਕਥੀਐ ਸੰਤ ਸੰਗ ਪ੍ਰਭ ਗਿਆਨੇ, ਪੂਰਨ ਪਰਮ ਜੋਤ ਪਰਮੇਸ਼ਰ ਸਿਮਰਤ ਪਾਈਐ ਮਾਨ। ਰਹਾਉ। ਆਵਤ ਜਾਤ ਰਹੈ ਸ਼ਰਮ ਨਾਸੈ ਸਿਮਰਤ ਸਾਧੂ ਸੰਗ। ਪਤ ਪੁਨੀਤ ਹੋਏ ਖਿਨ ਭੀਤਰ ਪਾਰਬ੍ਰਹਮ ਕੈ ਰੰਗ। ਜੋ ਜੋ ਕਥੈ ਸੁਣੈ ਹਰ ਕੀਰਤਨ ਤਾ ਕੀ ਦੁਰਮਤਿ ਨਾਸ। ਸਗਲ ਮਨੋਰਥ ਪਾਵੈ ਨਾਨਕ ਪੂਰਨ ਹੋਵੈ ਆਸ। ਕਾਨੜਾ ਮਹੱਲਾ ਪੰਜਵਾਂ। ਸਾਧ ਸੰਗਤ ਨਿਧ ਹਰਿ ਕੋ ਨਾਮ, ਸੰਗ ਸਹਾਈ ਜੀ ਕੈ ਕਾਮ। ਰਹਾਉ। ਸੰਤ ਰਿਣ ਨਿਮਜਨ ਕਰੈ, ਜਨਮ ਜਨਮ ਕੇ ਕਿਲਬਖ ਹਰੈ। ਸੰਤ ਜਨਾ ਕੀ ਉੱਚੀ ਬਾਣੀ, ਸਿਮਰ ਸਿਮਰ ਤਰੈ ਨਾਨਕ ਪ੍ਰਾਨੀ। ਸੋ ਕਾਨੜਾ ਮਹੱਲਾ ਪੰਜਵਾਂ। ਸਾਧੂ ਹਰਿ ਹਰਿ ਗੁਣ ਗਾਈ, ਮਨ ਤਨ ਧਨ ਪ੍ਰਾਣ ਪ੍ਰਭ ਕੇ ਸਿਮਰਤ ਦੁਖ ਜਾਈ। ਰਹਾਉ। ਈਤ ਊਤ ਕਹਾ ਲੁਭਾਵੈ, ਏਕ ਸਿਉ ਲਿਵ ਮਨ ਲਾਈ। ਮਹਾ ਪਵਿੱਤਰ ਸੰਤ ਆਸਨ, ਮਿਲ ਸੰਗ ਗੋਬਿੰਦ ਧਿਆਈ। ਸਗਲ ਤਿਆਗ ਸ਼ਰਨ ਆਇਓ, ਨਾਨਕ ਲੇਹੁ ਮਿਲਾਈ। ਕਾਨੜਾ ਮਹੱਲਾ ਪੰਜਵਾਂ। ਪੇਖ ਪੇਖ ਬਿਗਸਾਓ ਸਾਜਨ, ਪ੍ਰਭ ਆਪਣਾ ਏਕਾਂਤ। ਰਹਾਉ। ਆਨੰਦ ਸੁਖ ਸਹਿਜ ਮੂਰਤ, ਤਿਸ ਆਨ ਨਾਹੀ ਭਾਂਤ। ਸਿਮਰਤ ਇਕ ਵਾਰੀ ਹਰਿ ਹਰਿ, ਮਿਟੈ ਕੋਟ ਕਸਮਲ ਜਾਤੇ। ਗੁਣ ਰਮੰਦ ਦੂਖ ਨਸੈ ਰਿੱਧ ਭਯੰਤ ਸਾਂਤ। ਅੰਮ੍ਰਿਤਾ ਰਸ ਪੀਓ ਰਸਨਾ, ਨਾਨਕ ਹਰਿ ਰੰਗ ਰਾਤੇ। ਅੰਮ੍ਰਿਤਾ ਰਸ ਪੀਓ ਰਸਨਾ, ਨਾਨਕ ਹਰਿ ਰੰਗ ਰਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।